ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ Gurmat Vichar D S channel ਤੇ, ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਸਲ ਸੱਚ ਨੂੰ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦਾ ਸ਼ਬਦ ਹੈ ਰਾਗ ਆਸਾ ਮਹੱਲਾ ਪੰਜਵਾਂ। ਆਸਾ ਮਹੱਲਾ ਪੰਜਵਾਂ। ਆਦਮ ਚੰਡਾਲੀ ਭਈ ਬ੍ਰਾਹਮਣੀ, ਸੂਦੀ ਤੇ ਸ੍ਰੇਸ਼ਟਾਈ ਰੇ, ਪਾਤਾਲੀ ਆਕਾਸ਼ੀ ਸਖਣੀ, ਲਹਿਬਰ ਬੂਝੀ ਖਾਈ ਰੇ। ਸਭ ਤੋਂ ਪਹਿਲਾਂ ਆਪਾਂ ਨੂੰ ਸਮਝਣ ਦੀ ਲੋੜ ਹੈ ਕਿ ਆਦਮ ਚੰਡਾਲੀ ਕਿਹਨੂੰ ਕਹਿੰਦੇ ਹੈਗੇ। ਆਦਮ ਚੰਡਾਲੀ ਦਾ ਮਤਲਬ ਇਹ ਅੱਧੀ ਚੰਡਾਲੀ ਹੈ ਤੇ ਅੱਧੀ ਇਹ ਜਿਹੜੀ ਹੈ ਸ੍ਰੇਸ਼ਟਾਈ ਹੈਗੀ ਆ, ਅੱਧੀ ਸ੍ਰੇਸ਼ਟ ਹੈਗੀ ਆ। ਇਸ ਦਾ ਮਤਲਬ ਇਹ ਹੈ ਕਿ ਜਦੋਂ ਕੋਈ ਵੀ ਆਪਾਂ ਧਰਮ ਨੂੰ ਧਾਰਨ ਕਰਦੇ ਹਾਂ ਤਾਂ ਸਾਰੇ ਹੀ ਧਰਮ ਜਿਹੜੇ ਹੈਗੇ ਉਹ ਸੰਤੋਖੀ ਬਣਨ ਦੀ ਗੱਲ ਕਰਦੇ ਹਨ ਤੇ ਪਾਠ ਪੂਜਾ ਕਰਨ ਦੀ ਗੱਲ ਕਰਦੇ ਹਨ ਤੇ ਆਪਣੇ ਧਰਮ ਦੀਆਂ ਵਿਸ਼ੇਸ਼ਤਾਵਾਂ ਦੱਸ ਕੇ ਸੰਗਤਾਂ ਨੂੰ ਆਪਣੇ ਧਰਮ ਵਿੱਚ ਆਉਣ ਦੀ ਪ੍ਰੇਰਨਾ ਕਰਦੇ ਹਨ। ਜਦੋਂ ਕੋਈ ਜਗਿਆਸੂ ਧਰਮ ਨੂੰ ਧਾਰਨ ਕਰ ਲੈਂਦਾ ਹੈ, ਉਸ ਤੋਂ ਬਾਅਦ ਜਦੋਂ ਅੱਗੇ ਜਾਣ ਦੀ ਗੱਲ ਕਰਦਾ ਹੈ, ਪੁੱਛਦਾ ਕਿ ਹੁਣ ਧਰਮ ਧਾਰਨ ਕਰ ਲਿਆ ਤੇ ਹੁਣ ਅੱਗੇ ਕੀ ਕਰਨਾ ਹੈਗਾ, ਤੇ ਉਸ ਤੋਂ ਬਾਅਦ ਫਿਰ ਇਹ ਮੁੜ ਕੇ ਫਿਰ ਮਾਇਆ ਨਾਲ ਹੀ ਜੋੜ ਦਿੰਦੇ ਹਨ। ਭਗਤ ਕਬੀਰ ਜੀ ਦਾ ਬਚਨ ਹੈ, ਕਬੀਰ ਕਾਰਨ ਵਪਰਾ ਕਿਆ ਕਰੇ, ਜੋ ਰਾਮ ਨਾ ਕਰੇ ਸਹਾਇ, ਜੇ ਜੇ ਡਾਲੀ ਪਗ ਧਰੋ ਸੋਈ ਸੋਈ ਮੁਰ ਮੁਰ ਜਾਏ। ਭਗਤ ਕਬੀਰ ਜੀ ਕਹਿ ਰਹੇ ਹਨ ਕਿ ਜਿਹੜਾ ਆਪਣਾ ਮੂਲ ਹੈ, ਜੇ ਉਹ ਸਹਾਇਤਾ ਨਹੀਂ ਕਰਦਾ ਤੇ ਫਿਰ ਕਿਸ ਤਰ੍ਹਾਂ ਇਸ ਚੀਜ਼ ਨੂੰ ਸਮਝਿਆ ਜਾ ਸਕਦਾ ਹੈ? ਕਿਉਂਕਿ ਜਿੰਨਾ ਚਿਰ ਆਪਾਂ ਸੱਚ ਵਾਲੀ ਮੱਤ ਨਹੀਂ ਲੈਂਦੇ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਉਹਨੂੰ ਉਹਦੇ 'ਤੇ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ, ਓਨਾ ਚਿਰ ਜਿਹੜੀ ਪਰਮੇਸ਼ਰ ਦੀ ਬਖਸ਼ਿਸ਼ ਨਹੀਂ ਹੁੰਦੀ। ਜਗਿਆਸੂ ਕਰਦਾ ਸੱਚ ਨੂੰ ਸਮਝਣ ਦੀ, ਉਹ ਆਪਣੀ ਮਨ ਦੀ ਮਰਜ਼ੀ ਅਨੁਸਾਰ ਹੀ ਹੁੰਦੀ ਹੈ ਜਾਂ ਜਿਹੜਾ ਕੋਈ ਦੱਸ ਰਿਹਾ ਉਹਦੇ ਅਨੁਸਾਰ ਹੀ ਹੁੰਦੀ ਹੈ। ਤੇ ਇਸ ਕਰਕੇ ਕਹਿੰਦੇ ਜੇ ਜੇ ਡਾਲੀ ਪਗ ਤਰੁ ਸੋਈ ਸੋਈ ਮੁਰ ਮੁਰ ਜਾਏ। ਕਹਿੰਦੇ ਜਦੋਂ ਧਿਆਨ ਨਾਲ ਅਬਜ਼ਰਵ ਕਰਦੇ ਹਾਂ, ਜੋ ਜੋ ਇਹ ਦੱਸਦੇ ਹਨ, ਉਹ ਜਿਹੜੀ ਹਰੇਕ ਗੱਲ ਹੈਗੀ ਉਹ ਮੁੜ ਕੇ ਫਿਰ ਮਾਇਆ ਨਾਲ ਜੋੜਨ ਦੀ ਹੈਗੀ ਕਿ ਤੇ ਇਹ ਕਰਨ ਨਾਲ ਤੇਰਾ ਇਹ ਹੋ ਜਾਣਾ ਹੈਗਾ, ਐਨੇ ਪਾਠ ਕਰੂੰਗਾ ਤਾਂ ਤੈਨੂੰ ਆਹ ਮਿਲ ਸਕਦਾ ਹੈ। ਇਸ ਤਰੀਕੇ ਨਾਲ ਪਹਿਲਾਂ ਤਾਂ ਧਰਮ ਧਾਰਨ ਕੀਤਾ ਸੀ ਕਿ ਤੈਨੂੰ ਜਿਹੜਾ ਮਨ ਨੂੰ ਸ਼ਾਂਤੀ ਆਏਗੀ, ਪਰ ਸ਼ਾਂਤੀ ਆਉਣ ਦੀ ਜਦੋਂ ਗੱਲ ਬੰਦਾ ਕੋਈ ਕਰਦਾ ਹੈ ਜਗਿਆਸੂ, ਤਾਂ ਮੁੜ ਕੇ ਫਿਰ ਇਹਨੂੰ ਇੱਛਾ ਪੂਰਤੀ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਜਿਹੜੀ ਇਹ ਅੱਧ ਤੱਕ ਤਾਂ ਇਹ ਠੀਕ ਹੈਗੀ ਹੈ। ਸੂਦੀ ਨਾਲੋਂ ਭਾਵ ਜਿਹਨਾਂ ਨੂੰ ਗਿਆਨ ਨਹੀਂ ਹੈਗਾ, ਜੇ ਉਹਨਾਂ ਨੂੰ ਧਰਮ ਨਾਲ ਜੋੜਿਆ ਜਾਵੇ ਤਾਂ ਉਹ ਉਹ ਠੀਕ ਹੈਗਾ, ਉਸ ਪਾਸੇ ਲੈ ਕੇ ਜਾਣ ਲਈ ਇਹ ਸ੍ਰੇਸ਼ਟ ਹੈਗੀ ਆ, ਸੂਦੀ ਨਾਲੋਂ ਚੰਗੀ ਹੈਗੀ ਆ। ਪਰ ਜਦੋਂ ਅੱਗੇ ਅੱਧ ਤੋਂ ਲੰਘਦੇ ਆ ਤਾਂ ਫਿਰ ਇਹ ਚੰਡਾਲੀ ਬਣ ਜਾਂਦੀ ਹੈਗੀ ਆ। ਦੁਰਮਤ ਵਾਧਾ ਸਰਪ ਨਹੀਂ ਖਾਧਾ, ਮਨਮੁਖ ਖੋਇਆ ਗੁਰਮੁਖੀ ਲਾਧਾ। ਫਿਰ ਇਹ ਦੁਰਮਤ ਨਾਲ ਬੰਨ੍ਹਣ ਲੱਗ ਜਾਂਦੇ ਹਨ, ਕਿਉਂਕਿ ਜਿਹੜੀਆਂ ਸਾਖੀਆਂ ਹਨ ਜਾਂ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣੀ, ਉਹਨਾਂ ਵਿੱਚ ਵੀ ਤੱਤ ਦਾ ਗਿਆਨ ਨਹੀਂ ਹੈਗਾ। ਉਹ ਜਿਹੜੀਆਂ ਸੁਣੀਆਂ ਸੁਣਾਈਆਂ ਕਹਾਣੀਆਂ ਹੈਗੀਆਂ ਜਾਂ ਸਾਖੀਆਂ ਹੈਗੀਆਂ ਉਹਦੇ ਨਾਲ ਜੋੜ ਦਿੰਦੇ ਹਨ ਤੇ ਉਹਦੇ ਨਾਲ ਉਹਦੇ ਵਿੱਚ ਸਾਰੀਆਂ ਇੱਛਾ ਪੂਰਤੀਆਂ ਕਰਾਮਾਤਾਂ ਦੀਆਂ ਗੱਲਾਂ ਹਨ। ਇਸ ਕਰਕੇ ਇਹ ਜਿਹੜੀ ਹੈਗੀ ਆ ਫਿਰ ਅੱਧ ਤੋਂ ਬਾਅਦ ਜਿਹੜੀ ਮੱਤ ਹੈ ਫਿਰ ਮੁੜ ਕੇ ਮਾਇਆ ਨਾਲ ਜੋੜਦੀ ਹੈ, ਇਹਨੂੰ ਅਧਮ ਚੰਡਾਲੀ ਕਿਹਾ ਗਿਆ ਹੈ। ਪਾਤਾਲੀ ਆਕਾਸ਼ੀ ਸਖਣੀ ਲਹਿਬਰ ਬੂਝੀ ਖਾਈ ਰੇ। ਨਾ ਇਹਨੂੰ ਪਾਤਾਲ ਬਾਰੇ ਗਿਆਨ ਹੈ, ਨਾ ਇਹਨੂੰ ਆਕਾਸ਼ ਬਾਰੇ, ਇਹਦੇ ਇਹਨੂੰ ਕੋਈ ਇਹਨਾਂ ਨੂੰ ਕੋਈ ਗਿਆਨ ਨਹੀਂ। ਇਹਨਾਂ ਬਾ ਇਹ ਇਹ ਜਿਹੜਾ ਪਤਾ ਆਕਾਸ਼ ਪਤਾਲ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ। ਤੇ ਜਿਹੜੀ ਖਾਈ ਹੈ, ਹੁਣ ਖਾਈ ਤਾਂ ਹੈਗੀ ਆ ਭਰਮ ਕੋਟ ਮਾਇਆ ਖਾਈ ਕਹੋ ਕਿਤ ਬਿਧ ਤੋੜੀਏ, ਗੁਰ ਪੂਰਾ ਆਰਾਧ ਬਿਖਮ ਦਲ ਫੋੜੀਏ, ਹਉ ਤਿਸ ਆਗੇ ਦਿਨ ਰਾਤ ਰਹਾ ਕਰ ਜੋੜੀਏ। ਹੁਣ ਜਿਹੜਾ ਭਰਮ ਆ ਉਹ ਕਿਲ੍ਹਾ ਹੈਗਾ ਤੇ ਮਾਇਆ ਜਿਹੜੀ ਉਹ ਖਾਈ ਹੈਗੀ ਆ। ਹੁਣ ਇਹਦੇ ਬਾਰੇ ਇਹਨਾਂ ਨੂੰ ਗਿਆਨ ਨਹੀਂ ਹੈਗਾ ਤੇ ਇਸੇ ਕਰਕੇ ਇਹ ਮੁੜ ਮੁੜ ਉਹਦੇ ਨਾਲ ਜੋੜਦੇ ਹਨ। ਪਰ ਜੇ ਇਹਨੂੰ ਗਿਆਨ ਹੁੰਦਾ ਹੈ ਫਿਰ ਉਹ ਖਾਈ ਨੂੰ ਸਮਝ ਲੈਂਦਾ ਹੈ। ਗੁਰ ਪੂਰਾ ਆਰਾਧ, ਜੇ ਆਪਾਂ ਗਿਆਨ ਪੂਰਾ ਆਪਾਂ ਨੂੰ ਮਿਲ ਜਾਵੇ, ਗੁਰਬਾਣੀ ਦੇ ਉਪਦੇਸ਼ ਨੂੰ ਆਪਾਂ ਸਮਝਣ ਲੱਗ ਜਾਈਏ, ਫਿਰ ਜਿਹੜਾ ਵਿਖਮ ਦਲ ਹੈਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈਗਾ। ਇਸ ਦੇਹੀ ਮੇ ਪੰਜ ਚੋਰ ਵਸੀਅਲੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਹੁਣ ਇਹ ਜਿਹੜੇ ਆਪਣੀ ਬੁੱਧੀ ਦਾ ਨੁਕਸਾਨ ਕਰਦੇ ਹੈਗੇ, ਜੇ ਕਿਸੇ ਨੂੰ ਕ੍ਰੋਧ ਆ ਜਾਵੇ ਤਾਂ ਉਹ ਆਪੇ ਤੋਂ ਬਾਹਰ ਹੋ ਜਾਂਦਾ ਹੈਗਾ। ਇਸੇ ਤਰ੍ਹਾਂ ਜਿਹੜੀ ਇਹ ਕਾਮ ਹੈਗਾ, ਕਾਮਨਾਵਾਂ ਹੈਗੀਆਂ, ਕਾਮਨਾਵਾਂ ਦੇ ਪਿੱਛੇ ਲੱਗ ਕੇ ਬੰਦਾ ਸੱਚ ਤੋਂ ਦੂਰ ਜਾਂਦਾ ਹੈਗਾ। ਚੀਜ਼ਾਂ ਦਾ ਲੋਭ ਹੈਗਾ ਕਿ ਹਰੇਕ ਚੀਜ਼ ਮੈਨੂੰ ਹੀ ਮਿਲ ਜਾਏ, ਮੋਹ ਆਪਣਿਆਂ ਨਾਲ ਹੈਗਾ, ਬਾਕੀਆਂ ਨੂੰ ਪਰਾਏ ਸਮਝਦਾ ਹੈਗਾ। ਹੰਕਾਰ, ਇਹ ਹੁਣ ਇਹ ਚੀਜ਼ਾਂ ਜਦੋਂ ਲੱਗੀਆਂ ਉਹਦੇ ਨਾਲ ਹੰਕਾਰ ਤਾਂ ਹੋਣਾ ਹੀ ਹੈਗਾ। ਹੰਕਾਰ ਇਹ ਹੈ ਕਿ ਮੈਂ ਮੈਂ ਸਰੀਰ ਹੈਗਾ, ਆਪਣੇ ਆਪ ਨੂੰ ਸਰੀਰ ਸਮਝਦਾ ਹੈਗਾ। ਹੁਣ ਇਹ ਵੱਡਾ ਵਿਖਮ ਦਲ ਹੈਗਾ, ਇਹਨੂੰ ਫੋੜਨਾ ਜਿਹੜਾ ਹੈਗਾ ਗੁਰਬਾਣੀ ਦੇ ਉਪਦੇਸ਼ ਤੋਂ ਬਗੈਰ ਫੋੜਿਆ ਨਹੀਂ ਜਾ ਸਕਦਾ। ਹਉ ਤਿਸ ਆਗੇ ਦਿਨ ਰਾਤ ਰਹਾ ਕਰ ਜੋੜੀਏ। ਤੇ ਕਹਿੰਦੇ ਮੈਂ ਤਾਂ ਪਰਮੇਸ਼ਰ ਅੱਗੇ ਦਿਨ ਰਾਤ ਦੋਨੇ ਹੱਥ ਜੋੜ ਕੇ, ਭਾਵ ਆਪਣਾ ਮਨ ਚਿੱਤ ਇੱਕ ਕਰਕੇ ਅਰਦਾਸ ਕਰਦਾ ਕਿ ਮੇਰਾ ਜਿਹੜਾ ਭਰਮ ਦਾ ਅੰਡਾ ਫੁੱਟ ਜਾਵੇ ਤਾਂ ਕਿ ਮੈਂ ਇਹਨਾਂ ਨੂੰ ਸਮਝ ਸਕਾਂ। ਇਸ ਤਰੀਕੇ ਨਾਲ ਇਹ ਜਿਹੜੀ ਖਾਈ ਇਹਨੂੰ ਬੁੱਝਿਆ ਜਾ ਸਕਦਾ। ਆਕਾਸ਼ ਗਗਨ ਪਾਤਾਲ ਗਗਨ ਹੈ, ਚੌਦਸ ਗਗਨ ਰਹਾਈਲੇ, ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੇ ਗਗਨ ਜਾਈਲੇ। ਹੁਣ ਗੁਰਬਾਣੀ ਤਾਂ ਕਹਿ ਰਹੀ ਹੈਗੀ ਹੈ ਕਿ ਆਕਾਸ਼ ਵੀ ਗਗਨ ਆ, ਪਤਾਲ ਵੀ ਗਗਨ ਹੈਗਾ, ਤੇ ਜਿਹੜਾ ਚਾਰੇ ਪਾਸੇ ਇਹ ਗਗਨ ਹੀ ਗਗਨ ਹੈਗਾ। ਕਿਉਂਕਿ ਜਿਹੜਾ ਗਗਨ ਹੈਗਾ ਉਹ ਸਾਰਾ ਸਪੇਸ ਹੈਗਾ, ਉਹਦੇ ਅੰਦਰ ਹੀ ਸਾਰੇ ਚੰਨ ਸੂਰਜ ਤਾਰੇ ਧਰਤੀ ਸਾਰਾ ਕੁਛ ਉਹਦੇ ਅੰਦਰ ਹੈਗਾ। ਇਸ ਕਰਕੇ ਕਿਉਂਕਿ ਧਰਤੀ ਘੁੰਮਦੀ ਹੈ, ਜੇ ਉੱਪਰ ਨੂੰ ਆਪਾਂ ਦੇਖਾਂਗੇ ਤਾਂ ਆਪਾਂ ਕਹਿੰਦੇ ਆਕਾਸ਼ ਹੈ ਤੇ ਥੱਲੇ ਪਤਾਲ ਹੈਗਾ। ਪਰ ਜੇ ਧਰਤੀ ਘੁੰਮਦੀ ਹੈ ਤਾਂ ਉਹਦਾ ਜਦੋਂ ਹੁਣ ਚੌਵੀ ਘੰਟੇ ਬਾਅਦ ਚੱਕਰ ਲੱਗੇਗਾ, ਜਿਹੜਾ ਪਤਾਲ ਉਹ ਆਕਾਸ਼ ਬਣ ਜਾਏਗਾ, ਜਿਹੜਾ ਆਕਾਸ਼ ਉਹ ਪਤਾਲ ਬਣ ਜਾਏਗਾ। ਇਸ ਕਰਕੇ ਗੁਰਬਾਣੀ ਵਿੱਚ ਇਹ ਕਿਹਾ ਗਿਆ ਕਿ ਸਾਰਾ ਕੁਛ ਗਗਨ ਹੀ ਹੈਗਾ, ਕਿਉਂਕਿ ਸਾਰੀਆਂ ਚੀਜ਼ਾਂ ਆਕਾਸ਼ ਵਿੱਚ ਘੁੰਮਦੀਆਂ ਹਨ, ਗਗਨ ਵਿੱਚ ਘੁੰਮਦੀਆਂ ਹੈਗੀਆਂ। ਇਸ ਕਰਕੇ ਨਾ ਆਕਾਸ਼ ਆ ਨਾ ਪਤਾਲ ਹੈ, ਸਾਰਾ ਕੁਛ ਗਗਨ ਹੀ ਹੈਗਾ। ਕਿਉਂਕਿ ਜੇ ਧਰਤੀ ਘੁੰਮਦੀ ਆ ਤਾਂ ਉੱਪਰਲੇ ਸਿਰੇ ਨੂੰ ਹੀ ਆਪਾਂ ਆਕਾਸ਼ ਕਹਿੰਦੇ, ਥੱਲੇ ਨੂੰ ਪਤਾਲ ਕਹਿੰਦੇ ਆ। ਪਰ ਜੇ ਧਰਤੀ ਘੁੰਮਦੀ ਆ ਫਿਰ ਤਾਂ ਉਹ ਆਕਾਸ਼ ਬਦਲੀ ਜਾਂਦਾ ਹੈਗਾ ਸਮੇਂ ਦੇ ਨਾਲ ਨਾਲ। ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੇ ਗਗਨ ਨਾ ਜਾਈਲੇ।
ਕਹਿੰਦੇ ਜਿਹੜਾ ਆਪਣਾ ਮੂਲ ਹੈਗਾ ਉਹ ਸਦਾ ਪੁਰਖ ਉੱਤਮ ਹੈਗਾ, ਸੱਚਾ ਪੁਰਖ ਹੈਗਾ। ਕਹਿੰਦੇ ਜੇ ਘਟ ਬਿਨਸ ਵੀ ਜਾਏ, ਭਾਵੇਂ ਸਰੀਰ ਖਤਮ ਵੀ ਹੋ ਜਾਏ, ਤਾਂ ਜਿਹੜਾ ਗਗਨ ਹੈਗਾ ਉਹ ਕਿਤੇ ਨਹੀਂ ਜਾਂਦਾ, ਉਹ ਫਿਰ ਵੀ ਰਹਿੰਦਾ ਹੈ। ਇਸੇ ਤਰ੍ਹਾਂ Sukhmani Sahib ਵਿੱਚ ਬਚਨ ਆਇਆ, ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਕਹਿੰਦੇ ਨਾ ਕੁਛ ਜੰਮਦਾ ਤੇ ਨਾ ਕੁਛ ਮਰਦਾ ਹੈ, ਆਪਣੇ ਚਲਤ ਉਹ ਆਪੇ ਕਰਦਾ ਹੈ। ਉਹਦਾ ਮਤਲਬ ਇਹ ਹੈ ਕਿ ਜਿਹੜੀ ਅਗਿਆਨਤਾ ਹੀ ਮਰਦੀ ਹੈ। ਜਦੋਂ ਕੋਈ ਕਿਸੇ ਦੇ ਅੰਦਰ ਵੀ ਜਿਹੜੀ ਅਗਿਆਨਤਾ ਹੈ ਉਹਦੇ ਕਰਕੇ ਉਹਦਾ ਜਨਮ ਹੈਗਾ। ਉਹ ਆਪਣੀਆਂ ਮਾਇਆ ਦੀਆਂ ਇੱਛਾ ਦੀਆਂ ਪੂਰਤੀਆਂ ਦੇ ਕਰਕੇ ਉਹਨੂੰ ਸਰੀਰ ਮਿਲਦਾ, ਸਰੀਰ ਦੇ ਨਾਲ ਉਹ ਉਹਨਾਂ ਨੂੰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਜੇ ਉਹ ਸੱਚ ਨੂੰ ਲੈ ਲਵੇ ਤਾਂ ਆਪਣੇ ਆਪੇ ਨੂੰ ਸਮਝ ਕੇ ਦੁਬਾਰਾ ਵਾਪਸ ਆਪਣੇ ਨਿਜ ਘਰ ਵਿੱਚ ਚਲਾ ਜਾਂਦਾ ਹੈ। ਤੇ ਜੇ ਉਹ ਸੱਚ ਨੂੰ ਨਹੀਂ ਸਮਝਦਾ ਤੇ ਫਿਰ ਤ੍ਰਿਕੁਟੀ ਵਿੱਚ ਦਸਮ ਦਵਾਰ ਤ੍ਰਿਕੁਟੀ ਨੂੰ ਸਮਝਣ ਕਰਕੇ ਸੰਸਾਰ ਵਿੱਚ ਫਸਿਆ ਰਹਿੰਦਾ ਹੈ ਤੇ ਮੁੜ ਮੁੜ ਜਨਮ ਲੈਂਦਾ ਰਹਿੰਦਾ ਹੈ। ਇਸ ਤਰ੍ਹਾਂ ਇਸ ਸ਼ਬਦ ਵਿੱਚ ਜਿਹੜਾ ਆਇਆ ਕਿ ਪਾਤਾਲੀ ਆਕਾਸ਼ੀ ਸਖਣੀ ਲਹਿਬਰ ਬੂਝੀ ਖਾਈ ਰੇ। ਆਕਾਸ਼ ਤੇ ਪਤਾਲ ਬਾਰੇ ਇਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਜਿਹੜੀ ਅਧਮ ਚੰਡਾਲੀ ਹੈਗੀ ਆ। ਤੇ ਭਈ ਬ੍ਰਾਹਮਣੀ, ਤੇ ਇਹ ਆਪਣੇ ਆਪ ਨੂੰ ਦਿਖਾਉਂਦੀ ਕਿ ਅਸੀਂ ਬੜੇ ਧਾਰਮਿਕ ਹਾਂ। ਸੂਦੀ ਤੇ ਸ਼੍ਰੇਸ਼ਟਾਈ ਰੇ। ਸੂਦੀ ਨਾਲੋਂ, ਸੂਦੀ ਦਾ ਮਤਲਬ ਹੈਗਾ ਕਿ ਜਿਹਨੂੰ ਬਿਲਕੁਲ ਗਿਆਨ ਨਹੀਂ, ਉਹਦੇ ਨਾਲੋਂ ਤਾਂ ਚਲੋ ਚੰਗੀ ਹੈਗੀ ਹੈ, ਪਰ ਇਹ ਇਹਦੇ ਵਿੱਚ ਪੂਰਾ ਗਿਆਨ ਨਹੀਂ ਹੈਗਾ। ਇਹ ਮੱਤ ਦੀ ਗੱਲ ਹੋ ਰਹੀ ਆ, ਹੋਰ ਇੱਥੇ ਕੋਈ ਦੂਸਰੀ ਗੱਲ ਨਹੀਂ ਹੋ ਰਹੀ। ਮੱਤਾਂ ਦੀ ਜਿਹੜੀ ਹੈਗੀ ਆ ਕਮੀਆਂ ਬਾਰੇ ਗੁਰਬਾਣੀ ਜਾਣਕਾਰੀ ਦੇ ਰਹੀ ਹੈ। ਆਕਾਸ਼ ਤੇ ਪਤਾਲ ਬਾਰੇ ਇਹਨਾਂ ਨੂੰ ਗਿਆਨ ਨਹੀਂ, ਇਸੇ ਕਰਕੇ ਸੱਤ ਪਤਾਲ ਤੇ ਸੱਤ ਆਕਾਸ਼ ਕਹੀ ਜਾਂਦੇ ਹੈਗੇ ਆ। ਪਰ ਗੁਰਬਾਣੀ ਤਾਂ ਕਹਿ ਰਹੀ ਹੈ ਲੱਖਾਂ ਆਕਾਸ਼ ਤੇ ਲੱਖਾਂ ਹੀ ਪਤਾਲ ਹੈਗੇ ਆ। ਲਹਿਬਰ ਬੂਝੀ ਖਾਈ ਰਹੇ। ਪਰ ਜਿਹੜਾ ਗਿਆਨਵਾਨ ਹੁੰਦਾ, ਜਿਹੜਾ ਗੁਰਬਾਣੀ ਦਾ, ਜਿਹਦੇ ਕੋਲ ਗੁਰਮਤਿ ਹੁੰਦੀ ਹੈ, ਜਿਹੜਾ ਗੁਰਮੁਖ ਹੁੰਦਾ ਹੈ, ਉਹ ਇਹ ਖਾਈ ਨੂੰ ਬੁੱਝ ਲੈਂਦਾ ਹੈ, ਕਿਉਂਕਿ ਮਾਇਆ ਦੀ ਖਾਈ ਹੈਗੀ ਹੈ। ਕਿਉਂ ਲੀਜੇ ਗੜ ਬੰਕਾ ਭਾਈ, ਦੋਵਰ ਕੋਟ ਔਰ ਤੇਵਰ ਖਾਈ। ਭਾਵ ਜਿਹੜਾ ਹਿਰਦਾ ਹੈ, ਨਿਜ ਘਰ ਹੈਗਾ, ਇਹਨੂੰ ਕਿਸ ਤਰ੍ਹਾਂ ਪ੍ਰਾਪਤ ਕੀਤਾ ਜਾ ਸਕਦਾ। ਦੋ ਵਰ ਕੋਟ ਔਰ ਤੇਵਰ ਖਾਈ। ਕਹਿੰਦੇ ਇਹਦੇ ਦੁਆਲੇ ਦੋ ਕੋਟ ਹੈਗੇ, ਦੋ ਕਿਲ੍ਹੇ ਹੈਗੇ ਔਰ ਤੀਜੀ ਖਾਈ ਹੈਗੀ ਆ। ਹੁਣ ਦੋ ਕੋਟ ਕਿਹੜੇ ਹੈਗੇ? ਪਹਿਲਾਂ ਭਰਮ ਹੈ, ਭਰਮ ਕੋਟ ਹੈਗਾ। ਭਰਮ ਦੇ ਕਰਕੇ ਇਹਨੂੰ ਲੱਗਦਾ ਕਿ ਮੈਂ ਕੁਛ ਕਰ ਸਕਦਾ, ਇਸ ਕਰਕੇ ਹੰਕਾਰ ਹੈਗਾ। ਦੂਜਾ ਕੋਟ ਹੰਕਾਰ ਦਾ ਹੈਗਾ। ਹੁਣ ਇਹ ਦੋਨਾਂ ਚੀਜ਼ਾਂ ਦੇ ਨਾਲ ਫਿਰ ਜਿਹੜਾ ਤੀਸਰੀ ਹੈਗੀ ਉਹ ਖਾਈ, ਉਹ ਮਾਇਆ ਵਾਲੀ ਖਾਈ ਹੈਗੀ ਆ। ਮਾਇਆ ਦੇ ਕਰਕੇ ਜਿਹੜੇ ਦੋਨੇ ਕੋਟ ਆ, ਜਿੰਨਾ ਚਿਰ ਮਾਇਆ ਨੂੰ ਨਹੀਂ ਛੱਡਦਾ ਉਹਨਾਂ ਚਿਰ ਇਹ ਦੋ ਕੋਟਾਂ ਨੂੰ, ਇਹ ਦੋ ਕਿਲ੍ਹੇ ਆ ਜਿਹੜੇ, ਇਹਨਾਂ ਨੂੰ ਭੇਦ ਨਹੀਂ ਸਕਦਾ। ਇਸ ਕਰਕੇ ਗੁਰਬਾਣੀ ਦੇ ਉਪਦੇਸ਼ ਦੇ ਨਾਲ ਇਹਨਾਂ ਨੂੰ ਭੇਦ ਸਕਦਾ ਹੈ ਤੇ ਇਹਦੀ ਇਹਨਾਂ ਦੀ ਸਮਝ ਆ ਸਕਦੀ, ਤਾਂ ਇਹ ਜਿਹੜੀ ਖਾਈ ਇਹਨੂੰ ਬੁੱਝ ਸਕਦਾ ਹੈਗਾ। ਘਰ ਕੀ ਬਲਾਈ ਅਵਰ ਸਿਖਾਈ, ਮੂਸਾ ਦੇਖ ਡਰਾਈ ਰੇ। ਅੱਜ ਕੇ ਵਸ ਗੁਰ ਕੀਨੀ ਕੇਹਰ, ਕੂਕਰ ਤਿਨੇ ਲਗਾਈ ਰੇ। ਹੁਣ ਘਰ ਕੀ ਬਲਾਈ ਕੀ ਹੋਇਆ? ਅਵਰ ਸਿਖਾਈ। ਹੁਣ ਘਰ ਕੀ ਜਿਹੜੀ ਬੁੱਧੀ ਜਿਹੜੀ ਸੀਗੀ ਨਿਜ ਘਰ ਵਾਲੀ ਮੱਤ ਸੀਗੀ, ਭਾਵ ਜਿਹੜੀ ਸ਼ੁੱਧ ਬੁੱਧੀ ਸੀਗੀ ਪਹਿਲਾਂ। ਹੁਣ ਜਦੋਂ ਜਨਮ ਲੈਂਦਾ ਹੈ ਕੋਈ ਵੀ ਤਾਂ ਉਹਦੀ ਜਿਹੜੀ ਬੁੱਧੀ ਹੁੰਦੀ ਉਹ ਸ਼ੁੱਧ ਹੁੰਦੀ ਹੈ। ਹੁਣ ਅਵਰ ਸਿਖਾਈ, ਹੁਣ ਉਹ ਜਿਹੜੀ ਸੰਸਾਰ ਵਿੱਚੋਂ ਗਿਆਨ ਮਿਲਦਾ ਹੈ ਤੇ ਉਹਦੇ ਨਾਲ ਜਿਹੜੀ ਗਿਆਨ ਸਾਰਾ ਬਾਹਰ ਮੁਖੀ ਮਿਲ ਜਾਂਦਾ ਹੈ।
ਬਾਹਰ ਮੁਖੀ ਗਿਆਨ ਮਿਲਣ ਦੇ ਨਾਲ ਮੂਸਾ ਦੇਖ ਡਰਾਈ ਰੇ। ਹੁਣ ਜਿਹੜਾ ਮਨ ਹੈ, ਚੂਹਾ ਕਿਹਾ ਮਨ ਨੂੰ। ਹੁਣ ਇਹ ਚੂਹੇ ਨੂੰ ਜਿਹੜੇ ਜਦ ਕਿ ਬਿੱਲੀ ਦਾ ਜਿਹੜਾ ਸ਼ਿਕਾਰ ਹੈ, ਬਿੱਲੀ ਦਾ ਖਾਣਾ ਉਹ ਚੂਹੇ ਖਾਣਾ ਹੈਗਾ, ਚੂਹਿਆਂ ਨੂੰ ਮਾਰਨਾ ਹੈਗਾ। ਹੁਣ ਇਹ ਚੂਹੇ ਨੂੰ ਦੇਖ ਕੇ ਡਰ ਰਹੀ ਹੈ। ਡਰ ਕਿਉਂ ਰਹੀ ਹੈ? ਮਨ ਨੂੰ ਦੇਖ ਕੇ ਡਰ ਰਹੀ ਹੈ, ਆਪਣੇ ਮਨ 'ਤੇ ਕਾਬੂ ਨਹੀਂ ਪਾ ਰਹੀ ਹੈਗੀ, ਕਿਉਂਕਿ ਇਹਨੂੰ ਜਿਹੜੀ ਆ ਮੱਤ ਮਿਲੀ ਹੈਗੀ ਆ ਸੰਸਾਰ ਵਿੱਚ, ਉਹ ਆਦਮ ਚੰਡਾਲੀ ਮਿਲੀ ਹੈਗੀ ਆ, ਤੇ ਉਹ ਆਦਮ ਚੰਡਾਲੀ ਇੱਛਾ ਪੂਰਤੀ ਦੀ ਗੱਲ ਕਰਦੀ ਹੈ। ਇੱਛਾ ਪੂਰਤੀ ਦੇ ਕਰਕੇ ਮਨ ਜਿਹੜਾ ਹੈਗਾ, ਬੁੱਧੀ ਮਨ ਦੇ ਪਿੱਛੇ ਲੱਗੀ ਹੋਈ ਹੈ। ਹੁਣ ਜੇ ਕੋਈ ਬੰਦਾ ਗਿਆਨਵਾਨ ਹੈ ਤਾਂ ਉਹ ਗਿਆਨੀ ਦੇ ਪਿੱਛੇ ਲੱਗੇਗਾ ਤਾਂ ਉਹਦਾ ਨੁਕਸਾਨ ਹੀ ਹੋਣਾ ਹੈ। ਇਸ ਤਰ੍ਹਾਂ ਜਿਹੜੀ ਘਰ ਕੀ ਬੁਲਾਈ, ਜਿਹੜੀ ਆਪਣੀ ਜਿਹੜੀ ਅਸਲੀ ਮੱਤ ਸੀਗੀ, ਜਿਹੜੀ ਸ਼ੁਰੂ ਵਿੱਚ ਆਪਾਂ ਨੂੰ ਮਿਲੀ ਹੈ, ਉਹ ਜਿਹੜੀ ਮੱਤ ਹੈਗੀ ਸ਼ੁਰੂ ਵਿੱਚ ਜਿਹੜੀ ਆਪਾਂ ਨੂੰ ਮੱਤ ਮਿਲੀ ਹੈਗੀ, ਉਹਨੂੰ ਜਦੋਂ ਬਾਹਰ ਮੁਖੀ ਗਿਆਨ ਮਿਲ ਜਾਂਦਾ ਤੇ ਉਹ ਆਪਣੇ ਮਨ ਤੋਂ ਡਰਨ ਲੱਗ ਜਾਂਦੀ ਹੈ, ਭਾਵ ਮਨ 'ਤੇ ਕਾਬੂ ਪਾਉਣ ਦਾ ਉਹਦੇ ਕੋਲ ਗਿਆਨ ਨਹੀਂ ਰਹਿੰਦਾ। ਇਸ ਤਰ੍ਹਾਂ ਉਹ ਜਿਹੜੀ ਹੈਗੀ ਆ ਮਨ ਨੂੰ ਦੇਖ ਕੇ ਡਰਦੀ ਹੈ। ਇਸੇ ਕਰਕੇ ਮਨ ਜੀਤੇ ਜਗ ਜੀਤ, ਮਨ ਨੂੰ ਜਿੱਤਣਾ ਹੈਗਾ। ਮਨ ਨੂੰ ਜਿੱਤਣ ਦੇ ਨਾਲ ਹੀ ਮੁਸ਼ਕਲਾਂ ਦਾ ਜਿਹੜਾ ਹੋਰ ਸਾਰੀਆਂ ਚਿੰਤਾਵਾਂ ਤੋਂ ਛੁਟਕਾਰਾ ਹੋਣਾ ਹੈ। ਪਰ ਕਿਉਂਕਿ ਇਹ ਮਨ ਤੋਂ ਡਰ ਰਹੀ ਹੈਗੀ ਆ, ਅਗਿਆਨਤਾ ਵਾਲੀ ਮੱਤ ਆ, ਇਸ ਕਰਕੇ ਜਿਹੜਾ ਹੁਕਮ ਹੈਗਾ ਇਹਨੂੰ ਜਿਹੜਾ ਅੱਜ ਕੇ ਵਸ ਗੁਰ ਕੀਨੀ ਕੇਰ, ਇਸ ਕਰਕੇ ਇਹਨੂੰ ਮਨ ਦੇ ਵਸ ਕੀਤਾ। ਅੱਜ ਜਿਹੜਾ ਹੈਗਾ ਉਹ ਉਹ ਬੱਕਰਾ ਨਹੀਂ ਹੁੰਦਾ। ਅੱਜ ਦਾ ਮਤਲਬ ਹੈ ਮਨ, ਮਨ ਜਿਹੜਾ ਅਜੈ ਹੈਗਾ, ਇਹਨੂੰ ਜਿੱਤਣਾ ਕੋਈ ਸੌਖੀ ਗੱਲ ਨਹੀਂ ਹੈਗੀ ਆ। ਇਸ ਕਰਕੇ ਮਨ ਵਸ ਕੀਤੀ ਹੋਈ ਹੈਗੀ ਆ, ਮਨ ਦੀ ਮਰਜ਼ੀ ਪਿੱਛੇ ਚੱਲਦੀ ਹੈ ਤੇ ਹੁਕਮ ਨੇ ਇਹਨੂੰ ਇਸ ਤਰ੍ਹਾਂ ਕੀਤਾ ਹੈਗਾ ਤੇ ਇਹਦੇ ਪਿੱਛੇ ਇਹਦੇ ਵਿੱਚ ਕਲਪਨਾ ਜਿਹੜੀਆਂ ਹੈਗੀਆਂ ਇਹਦੇ ਨਾਲ ਲੱਗੀਆਂ ਹੋਈਆਂ, ਉਹਦੇ ਕਰਕੇ ਇਹ ਦੁਖੀ ਹੈ। ਜਿੰਨਾ ਚਿਰ ਕੋਈ ਬੰਦਾ ਦੁਖੀ ਨਹੀਂ ਹੁੰਦਾ, ਉਨਾ ਚਿਰ ਸੱਚ ਨੂੰ ਧਾਰਨ ਨਹੀਂ ਕਰਦਾ। ਇਸ ਕਰਕੇ ਹੁਕਮ ਦੇ ਵਿੱਚ ਇਹ ਸਾਰਾ ਕੁਛ ਹੋ ਰਿਹਾ ਹੈ। ਇਸ ਕਰਕੇ ਇਹਨੂੰ ਮਨ ਦੇ ਮਨ ਦੇ ਅਧੀਨ ਚੱਲਦੀ ਹੈਗੀ ਆ, ਤੇ ਕਿਉਂਕਿ ਇਹਦਾ ਇਹਦੇ ਕੋਲ ਗਿਆਨ ਹੀ ਇਹੋ ਜਿਹਾ ਹੈਗਾ, ਤੇ ਇਸ ਕਰਕੇ ਕਲਪਨਾ ਇਹਨੇ ਇਹਦੇ ਨਾਲ ਲੱਗੀਆਂ ਹੋਈਆਂ ਹਨ। ਰਹਾਉ। ਬਾਝ ਥੂਨੀਆਂ ਛਪਰਾ ਥਮਿਆ, ਨੀਕਰਿਆਂ ਘਰ ਪਾਇਆ ਰੇ, ਬਿਨ ਜੜੀਏ ਲੈ ਜੜਿਓ ਜੜਾਵਾ, ਥੇਵਾ ਅਚਰਜ ਲਾਇਆ ਰੇ। ਹੁਣ ਕਹਿੰਦੇ ਇਹਨੂੰ ਥੰਮੀਆਂ ਤੋਂ ਬਗੈਰ ਛਪਰਾ ਜਿਹੜਾ ਉਹ ਥੰਮਿਆ ਹੋਇਆ ਹੈਗਾ, ਕਿਉਂਕਿ ਜਿਹੜਾ ਸਰੀਰ ਹੈਗਾ, ਇਹ ਸਰੀਰ ਹੈਗਾ ਮਾਟੀ ਕਾ ਪੁਤਲਾ ਹੈਗਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੇ ਵਿਚਾਰਾ। ਸਾਰਾ ਸਿਸਟਮ ਜਿਹੜਾ ਹੈਗਾ ਇਹਦੇ ਨਾਲ ਜਿਹੜਾ ਇਹ ਇਹ ਥੰਮਿਆ ਹੋਇਆ ਹੈਗਾ। ਹੁਣ ਜਦੋਂ ਜਿੰਨਾ ਚਿਰ ਮਾਇਆ ਦੀਆਂ ਇੱਛਾਵਾਂ ਹਨ, ਮਾਇਆ ਵੱਲੋਂ ਸੁੰਨ ਸਮਾਧ ਨਹੀਂ ਹੁੰਦਾ, ਉਨਾ ਚਿਰ ਜਿਹੜਾ ਛਪਰਾ ਇਹ ਛਪਰੇ ਦੇ ਜਿਹੜੇ ਥੱਲੇ ਹੈਗੀਆਂ ਜਿਹੜੀਆਂ ਸਪੋਰਟਾਂ ਲੱਗੀਆਂ ਹੋਈਆਂ ਹਨ, ਇਹ ਲੱਤਾਂ ਦੋ ਲੱਗੀਆਂ ਹੋਈਆਂ, ਇਹ ਸਰੀਰ ਸਾਰਾ ਜਿਹੜਾ ਹੈਗਾ ਇਹ ਛਪਰਾ ਇਹ ਚੱਲਦਾ ਫਿਰਦਾ ਹੈਗਾ, ਉਨਾ ਚਿਰ ਇਹਨੂੰ ਆਪਣਾ ਜਿਹੜਾ ਨਿੱਜ ਘਰ ਉਹਦੀ ਸਮਝ ਨਹੀਂ ਆ ਸਕਦੀ। ਰਾਮ ਪਦਾਰਥ ਪਾਈਏ ਪਹਿਲੇ ਤਜ ਸਰੀਰ। ਜਿੰਨਾ ਚਿਰ ਮਾਇਆ ਦੀਆਂ ਇੱਛਾਵਾਂ ਜਾਂ ਸੰਸਾਰ ਵਿੱਚ ਜਿੰਨੀਆਂ ਵੀ ਇਹਦੀਆਂ ਇੱਛਾਵਾਂ ਹਨ ਉਹਨਾਂ ਨੂੰ ਉਹਨਾਂ ਤੋਂ ਮਨ ਮਨ ਨਹੀਂ ਮੂੰਹ ਮੋੜਦਾ, ਉਹਨਾਂ ਨੂੰ ਨਹੀਂ ਛੱਡਦਾ, ਓਨਾ ਚਿਰ ਜਿਹੜਾ ਇਹ ਛਪਰਾ ਇਹ ਮੁੜ ਮੁੜ ਇਹ ਛਪਰਾ ਥੰਮਦਾ ਹੀ ਰਹਿਣਾ ਹੈਗਾ। ਅਤੇ ਜਦੋਂ ਕਿਸੇ ਨੂੰ ਇਸ ਚੀਜ਼ ਦੀ ਸਮਝ ਪੈਂਦੀ ਹੈ ਕਿ ਜਿਹੜਾ ਇੱਛਾਵਾਂ ਦੇ ਕਰਕੇ ਹੀ ਜਿਹੜਾ ਇਹ ਮਨ ਜਿਹੜਾ ਹੈਗਾ ਇਹ ਖੜ੍ਹਾ ਹੈਗਾ, ਇਹਦੇ ਕਰਕੇ ਇਹ ਦੁਖੀ ਹੈਗਾ, ਕਿਉਂਕਿ ਹਰੇਕ ਦੀਆਂ ਇੱਛਾ ਸਾਰੀਆਂ ਜਿਹੜੀਆਂ ਉਹ ਪੂਰੀਆਂ ਨਹੀਂ ਹੋ ਸਕਦੀਆਂ, ਕਿਉਂਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਜੇ ਸਾਰੇ ਸੰਸਾਰ ਦੇ ਪਦਾਰਥ ਵੀ ਇਹਨੂੰ ਮਿਲ ਜਾਣ ਤਾਂ ਵੀ ਇਹਦੀ ਭੁੱਖ ਨਹੀਂ ਉਤਰ ਸਕਦੀ। ਗੁਰਬਾਣੀ ਲੋੜ ਨੂੰ ਮਨ੍ਹਾ ਨਹੀਂ ਕਰਦੀ, ਜੋ ਲੋੜ ਹੈਗੀ ਉਹਦੇ ਅਨੁਸਾਰ ਕੰਮ ਕਰਨਾ ਬਣਦਾ ਹੈ। ਪਰ ਆਪਾਂ ਜੇ ਸਾਰੇ ਸੰਸਾਰ ਦੀਆਂ ਚੀਜ਼ਾਂ ਦੀ ਇਕੱਠੀ ਕਰਨ ਦੀ ਸੋਚ ਰੱਖਦੇ ਹਾਂ ਤਾਂ ਫਿਰ ਉਹਨੂੰ ਗੁਰਬਾਣੀ ਮਨ੍ਹਾ ਕਰਦੀ ਹੈਗੀ। ਇਸ ਕਰਕੇ ਜਦੋਂ ਮਾਇਆ ਦੀਆਂ ਇੱਛਾ ਵੱਲੋਂ ਇਹ ਸੁੰਨ ਸਮਾਧ ਹੁੰਦਾ ਹੈ, ਬਾਹਰ ਮੁਖੀ ਧਿਆਨ ਤੋਂ ਜਦੋਂ ਅੰਤਰਮੁਖੀ ਧਿਆਨ ਹੁੰਦਾ ਹੈ, ਕਿਉਂਕਿ ਜਦੋਂ ਬਾਹਰ ਧਿਆਨ ਆ ਤੇ ਨੀ ਘਰਾ ਹੈਗਾ, ਇਹ ਆਪਣੇ ਘਰ ਤੋਂ ਬਾਹਰ ਹੈਗਾ, ਪਰਦੇਸੀ ਹੈਗਾ। ਮਨ ਪਰਦੇਸੀ ਜੇ ਥੀਏ ਸਭ ਦੇਸ ਪਰਾਇਆ। ਹੁਣ ਇਹ ਮਨ ਪਰਦੇਸੀ ਹੋਇਆ ਹੈਗਾ, ਜਿੰਨਾ ਚਿਰ ਇਹਨੂੰ ਆਪਣੇ ਨਿੱਜ ਘਰ ਦੀ ਸਮਝ ਨਹੀਂ, ਆਪਣੇ ਆਪੇ ਦੀ ਸਮਝ ਨਹੀਂ ਹੈਗੀ। ਪਰ ਜਦੋਂ ਇਹਨੂੰ ਮਾਇਆ ਵੱਲੋਂ ਉਲਟ ਮਨ ਸਨਾਤਨ ਹੁਆ, ਹੁਣ ਜਦੋਂ ਸੰਸਾਰੀ ਜਿਹੜੀ ਮੱਤ ਸੀਗੀ ਮਿਲੀ ਸੀਗੀ ਉਹਨਾਂ ਵੱਲੋਂ ਇਹ ਉਲਟ ਜਾਂਦਾ ਹੈ ਅਤੇ ਗੁਰਬਾਣੀ ਦਾ ਉਪਦੇਸ਼ ਸੁਣ ਲੈਂਦਾ ਹੈ, ਉਹਨੂੰ ਮੰਨਦਾ ਹੈ, ਉਹਦੇ ਅਨੁਸਾਰ ਚੱਲਦਾ ਹੈ। ਫਿਰ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਗੁਰਬਾਣੀ ਨੂੰ ਮੰਨ ਕੇ ਉਹਦੇ ਅਨੁਸਾਰ ਚੱਲਦਾ ਉਹਦੀ ਜਿਹੜੀ ਗਤੀ ਕਿੰਨੀ ਤੇਜ਼ ਹੋ ਜਾਊਗੀ ਉਹਨੂੰ ਕਿਹਾ ਨਹੀਂ ਜਾ ਸਕਦਾ। ਅਤੇ ਇਸ ਤਰ੍ਹਾਂ ਉਹ ਜਿਹੜਾ ਨੀਕ ਘਰਿਆ ਸੀ ਉਹਨੂੰ ਆਪਣੇ ਨਿੱਜ ਘਰ, ਆਪਣੇ ਆਪਣੇ ਮੂਲ ਦੀ ਸਮਝ ਆ ਜਾਂਦੀ ਹੈ ਕਿ ਜਿਹੜਾ ਸਭ ਕੁਛ ਘਰ ਮੈਂ ਬਾਹਰ ਕਿਛ ਨਾਹੀ, ਬਾਹਰ ਢੂੰਡੇ ਸੋ ਭਰਮ ਭੁਲਾਈ। ਜਿਹੜਾ ਬਾਹਰ ਆਪਾਂ ਲੱਭਦੇ ਹਾਂ ਉਹ ਭਰਮ ਭੁਲਾਈ ਹੈਗੀ, ਸਾਰਾ ਕੁਛ ਤਾਂ ਅੰਦਰ ਹੈਗਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਤਾਂ ਤੇਰੇ ਅੰਦਰ ਹੈਗਾ। ਬਿਨ ਜੜੀਏ ਲੈ ਜੜਿਓ ਜੜਾਵਾ ਥੇਵਾ ਅਚਰਜ ਲਾਇਆ ਰੇ। ਹੁਣ ਕੀ ਹੋਇਆ, ਬਿਨ ਜੜੀਏ। ਹੁਣ ਇਹ ਜਿਹੜਾ ਪਹਿਲਾਂ ਤਾਂ ਸਮਝਦਾ ਸੀ ਕਿ ਜਿਹੜਾ ਇਹ ਆਤਮਾ ਜਿਹੜੀ ਹੈਗੀ ਸਰੀਰ ਕਰਕੇ ਹੈਗੀ ਆ, ਪਰ ਜਦੋਂ ਗਿਆਨ ਹੁੰਦਾ ਹੈ ਕਿ ਜਿਹੜੀ ਆਤਮਾ ਪਹਿਲਾਂ ਹੈ ਫਿਰ ਇਹਨੂੰ ਆਤਮਾ ਨੂੰ ਸਰੀਰ ਮਿਲਿਆ ਹੈ। ਅਤੇ ਜਦੋਂ ਆਤਮਾ ਦਾ ਗਿਆਨ ਹੁੰਦਾ ਕਿ ਜਿੰਨਾ ਚਿਰ ਆਤਮਾ ਤਾਂ ਮਰਦੀ ਨਹੀਂ ਹੈਗੀ, ਅਤੇ ਮਰਦੀ ਤਾਂ ਸਿਰਫ ਅਗਿਆਨਤਾ ਹੈਗੀ, ਇਹ ਸਰੀਰ ਤਾਂ ਇੱਕ ਚੋਲਾ ਬਦਲਣਾ ਹੈਗਾ, ਕੱਪੜਾ ਬਦਲਣਾ ਕਿਹਾ ਇਹਨੂੰ ਗਿਆ। ਕਰਮੀ ਆਵੇ ਕੱਪੜਾ ਨਦਰੀ ਮੁਖ ਦਵਾਰ। ਹੁਣ ਜਿੰਨਾ ਚਿਰ ਮੰਨਦਾ ਕਿ ਮੈਂ ਕੁਛ ਕਰਦਾ ਓਨਾ ਚਿਰ ਇਹ ਕੱਪੜਾ ਇਹਨੂੰ ਮਿਲਦਾ ਹੈਗਾ, ਪਰ ਜਦੋਂ ਇਹ ਸੱਚ ਨੂੰ ਸਮਝ ਲੈਂਦਾ ਹੈ ਤਾਂ ਇਹਨੂੰ ਮੁਕਤੀ ਮਿਲ ਜਾਂਦੀ ਹੈ, ਮੋਖ ਦੁਆਰ ਦੀ ਇਹਨੂੰ ਸਮਝ ਆ ਜਾਂਦੀ ਹੈ। ਮੋਖ ਦੁਆਰ ਕੀ ਹੈਗਾ? ਆਪਾਂ ਸੰਸਾਰ ਵਿੱਚੋਂ ਜਿਹੜਾ ਗਿਆਨ ਲਿਆ ਹੈ ਉਹਦੇ ਕਰਕੇ ਆਪਾਂ ਬੰਧਨਾਂ ਵਿੱਚ ਬੰਧੇ ਹੋਏ ਹਾਂ। ਆਪਾਂ ਸੰਸਾਰ ਨੂੰ ਸੱਚ ਮੰਨਦੇ ਹਾਂ ਜਦ ਕਿ ਇਹ ਸੁਪਨਾ ਹੈਗਾ। ਪਰ ਜਿਹਨੂੰ ਸਮਝ ਆ ਜਾਂਦੀ ਹੈ ਫਿਰ ਬਿਨ ਜੜੀਏ ਲੈ ਜੜਿਓ ਜੜਾਵਾ ਥੇਵਾ ਅਚਰਜ ਲਾਇਆ ਰੇ। ਫਿਰ ਉਹਨੂੰ ਸਮਝ ਪੈ ਜਾਂਦੀ ਹੈ ਕਿ ਆਗਿਆਕਾਰੀ ਕੀਨੀ ਮਾਇਆ। ਹੁਣ ਇਹ ਜਿਹੜੀ ਮਾਇਆ ਤਾਂ ਆਗਿਆਕਾਰੀ ਹੈਗੀ ਆ, ਪਰ ਆਪਾਂ ਮਾਇਆ ਨੂੰ ਫੜਿਆ ਹੋਇਆ ਹੈ, ਆਪਾਂ ਛੱਡਦੇ ਨਹੀਂ ਹੈਗੇ, ਇਸ ਕਰਕੇ ਆਪਾਂ ਇਹਦੇ ਨਾਲ ਬੱਝੇ ਪਏ ਹੈਗੇ ਹਾਂ। ਅਤੇ ਜਿਹਨੂੰ ਇਸ ਚੀਜ਼ ਦੀ ਸਮਝ ਆ ਜਾਂਦੀ ਆ ਅਤੇ ਥੇਵਾ ਅਚਰਜ ਲਾਇਆ ਰੇ, ਉਹਨੂੰ ਜਿਹੜਾ ਆਪਣਾ ਉਹਦਾ ਜਿਹੜਾ ਮਨ ਥਿਰ ਹੋ ਜਾਂਦਾ ਹੈ ਅਤੇ ਉਹ ਨਿੱਜ ਘਰ ਪਹੁੰਚ ਜਾਂਦਾ। ਉਹਨੂੰ ਅਚਰਜ ਹੁੰਦਾ ਹੈ ਕਿ ਜਿਹੜਾ ਸੰਸਾਰ ਜੋ ਕੁਛ ਕਰਦਾ ਹੈ ਇਹ ਸਾਰਾ ਕੁਛ ਉਲਟ ਚੱਲ ਰਿਹਾ ਹੈ।
ਜਦ ਕਿ ਗੁਰਬਾਣੀ ਤਾਂ ਕੁਛ ਹੋਰ ਕਹਿ ਰਹੀ ਹੈ, ਕਿਉਂਕਿ ਜੋ ਗੁਰਬਾਣੀ ਦਾ ਪ੍ਰਚਾਰ ਹੋਇਆ ਉਹ ਸਾਰਾ ਹੀ ਬਾਹਰ ਮੁਖੀ ਧਿਆਨ ਹੈਗਾ, ਬਾਹਰ ਬਾਹਰ ਹੀ ਸਾਰਾ ਕੁਛ ਦੱਸਿਆ ਗਿਆ, ਜਦ ਕਿ ਗੁਰਬਾਣੀ ਆਪਣਾ ਮਨ ਨੂੰ ਬਾਹਰ ਤੋਂ ਅੰਦਰ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈਗੀ ਅੱਗੇ। ਕਿਉਂਕਿ ਜਿਹੜਾ ਸੱਚ ਹੈਗਾ, ਹੁਣ ਆਪਾਂ ਸਾਰੇ ਸੁਣਦੇ, ਸਾਰੇ ਮੈਡੀਟੇਸ਼ਨ ਦੀ ਗੱਲ ਕਰਦੇ ਆ ਕਿ ਮੈਡੀਟੇਸ਼ਨ ਕਰਨੀ ਚਾਹੀਦੀ ਆ, ਉਹਦੇ ਨਾਲ ਇਹ ਹੋ ਜਾਂਦਾ, ਉਹਦੇ ਨਾਲ ਇਹ ਹੋ ਜਾਂਦਾ ਹੈਗਾ। ਪਰ ਅਸਲੀਅਤ ਵਿੱਚ ਤਾਂ ਇਹ ਹੈਗਾ ਕਿ ਜਿਹੜਾ ਮਨ ਹੈਗਾ ਕਦੀ ਉਹ ਫਿਊਚਰ 'ਚ ਜਾਂਦਾ, ਕਦੀ ਉਹ ਪਾਸਟ 'ਚ ਜਾਂਦਾ ਹੈਗਾ ਅਤੇ ਪ੍ਰੈਜ਼ੈਂਟ ਵਿੱਚ ਨਹੀਂ ਰਹਿ ਨਹੀਂ ਜਾਂਦਾ ਹੈਗਾ। ਪ੍ਰੈਜ਼ੈਂਟ ਵਿੱਚ ਲੈ ਕੇ ਜਾਣ ਦਾ ਮਨ ਨੂੰ ਇੱਕੋ ਇੱਕ ਤਰੀਕਾ ਹੈ, ਉਹ ਸੱਚ ਦਾ ਗਿਆਨ ਹੈਗਾ। ਕਿਉਂਕਿ ਸੱਚ ਜਿਹੜਾ ਹਮੇਸ਼ਾ ਰਹਿੰਦਾ ਹੈਗਾ ਅਤੇ ਉਹਦਾ ਨਾ ਕੋਈ ਪਾਸਟ ਹੈ ਨਾ ਉਹਦਾ ਫਿਊਚਰ ਹੈ, ਉਹ ਸਦਾ ਇੱਕਸਾਰ ਹੈਗਾ। ਅੰਮ੍ਰਿਤ ਸਦ ਹੀ ਵਰਸਦਾ ਬੂਝੇ ਬੂਝਣਹਾਰ। ਹੁਣ ਅੰਮ੍ਰਿਤ ਤਾਂ ਹਮੇਸ਼ਾ ਵਰਸਦਾ ਹੀ ਹੈਗਾ, ਪਰ ਜਿਹੜਾ ਬੁੱਝਣ ਵਾਲਾ ਉਹ ਬੁੱਝਦਾ ਹੀ ਨਹੀਂ ਹੈਗਾ। ਜੇ ਆਪਾਂ ਇਹਨੂੰ ਬੁੱਝ ਲਈਏ, ਆਪਾਂ ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਨੀ ਸ਼ੁਰੂ ਕਰ ਦਈਏ, ਗੁਰ ਕੀ ਸੇਵਾ ਸ਼ਬਦ ਵਿਚਾਰ, ਤਾਂ ਇਹ ਪ੍ਰੈਜ਼ੈਂਟ ਵਿੱਚ ਆ ਸਕਦਾ ਹੈ। ਜਦੋਂ ਪ੍ਰੈਜ਼ੈਂਟ ਵਿੱਚ ਆ ਗਿਆ, ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਮਨ ਨੂੰ ਸ਼ਾਂਤ ਕਰਨ ਦਾ ਇਹੋ ਹੀ ਇੱਕ ਤਰੀਕਾ, ਕਿਉਂਕਿ ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ, ਕਿ ਗਿਆਨ ਤੋਂ ਬਗੈਰ ਜਿਹੜਾ ਹੈ ਮਨ ਨੂੰ ਬੰਨਿਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਇੱਕ ਹੋਰ ਬਚਨ ਵੀ ਆਉਂਦਾ, ਅਕਲਪਿਤ ਮੁਦਰਾ ਗੁਰ ਗਿਆਨ ਵਿਚਾਰ ਕਥੀਅਲੇ। ਹੁਣ ਜਿਹੜੀ ਕਲਪਨਾ ਤੋਂ ਰਹਿਤ ਮੁਦਰਾ ਹੈ, ਜਦੋਂ ਆਪਾਂ ਗਿਆਨ ਦੀ ਵਿਚਾਰ ਕਰਦੇ ਹਾਂ, ਗਿਆਨ ਨੂੰ ਸੁਣਦੇ ਹਾਂ ਜਾਂ ਵਿਚਾਰਦੇ ਹਾਂ ਜਾਂ ਬੁੱਝਦੇ ਹਾਂ, ਉਦੋਂ ਇਹਦੇ ਵਿੱਚ ਕੋਈ ਕਲਪਨਾ ਨਹੀਂ ਹੁੰਦੀ। ਜੇ ਕਲਪਨਾ ਹੋਏਗੀ ਤਾਂ ਸਮਝ ਹੀ ਨਹੀਂ ਆਏਗੀ, ਅਤੇ ਜੇ ਸਮਝ ਆ ਰਹੀ ਹੈ ਇਹਦਾ ਮਤਲਬ ਤੁਸੀਂ ਕਲਪਨਾ ਤੋਂ ਦੂਰ ਜਾ ਰਹੇ ਹੋ। ਇਸ ਕਰਕੇ ਜੇ ਫਿਰ ਤੁਹਾਨੂੰ ਸਮਝ ਪੈ ਜਾਂਦੀ ਹੈ ਕਿ ਜੇ ਆਪਣੀ ਕਲਪਨਾ ਨੂੰ ਤੁਸੀਂ ਘਟਾਉਣਾ ਹੈ ਜਾਂ ਉਹਨੂੰ ਦੂਰ ਕਰਨਾ ਹੈ, ਤਾਂ ਆਪਾਂ ਨੂੰ ਗੁਰਬਾਣੀ ਦੇ ਉਪਦੇਸ਼ ਨੂੰ ਉਹਦੀ ਵਿਚਾਰ ਕਰਨੀ ਪਵੇਗੀ। ਇਸ ਤਰ੍ਹਾਂ ਹੌਲੀ ਹੌਲੀ ਮਨ ਫਿਰ ਇਹ ਸਿਮਰ ਸਿਮਰ ਸੋਇਆ ਮਨ ਜਗ ਆਈ, ਹੌਲੀ ਹੌਲੀ ਇਹ ਸਿਮਰਨ ਕਰਨ ਦੇ ਨਾਲ, ਇਸ ਚੀਜ਼ ਨੂੰ ਵਿਚਾਰਨ ਦੇ ਨਾਲ ਫਿਰ ਇਹ ਮਨ ਜਿਹੜਾ ਹੌਲੀ ਹੌਲੀ ਜਾਗਣਾ ਸ਼ੁਰੂ ਹੁੰਦਾ ਹੈ। ਮਨ ਸੋਇਆ ਮਾਇਆ ਬਸਮਾਦ। ਹੁਣ ਜਿਹੜਾ ਮਨ ਆ ਮਾਇਆ ਦੀਆਂ ਇੱਛਾਵਾਂ ਦੇ ਕਰਕੇ ਸੁੱਤਾ ਪਿਆ ਹੈ। ਕਹਿੰਦੇ ਇਸ ਗ੍ਰਹਿ ਮੈਂ ਜੋ ਜਾਗਤ ਰਹੇ ਸਾਬਤ ਬਸਤ ਆਪਣੀ ਲਹੈ। ਹੁਣ ਜੇ ਇਹ ਮਨ ਜਾਗ ਜਾਵੇ ਤਾਂ ਫਿਰ ਇਹ ਸੱਚ ਦੇ ਗਿਆਨ ਨੂੰ ਲੈਂਦਾ ਹੈ, ਫਿਰ ਮਾਇਆ ਦੀਆਂ ਇੱਛਾਵਾਂ ਪਿੱਛੇ ਨਹੀਂ ਭੱਜਦਾ ਹੈਗਾ। ਦਾਦੀ ਦਾਦਨ ਪਹੁੰਚਣ ਹਾਰਾ ਚੂਪੀ ਨਿਰਨੋ ਪਾਇਆ ਰੇ, ਮਾਲ ਦਲੀਚੇ ਬੈਠੀ ਲੈ ਮਿਰਤਕ ਨੈਣ ਦਿਖਾਲਣ ਧਾਇਆ ਰੇ। ਹੁਣ ਕਹਿੰਦੇ ਜਿੱਦਾਂ ਆਪਾਂ ਜਦੋਂ ਵੀ ਗੁਰਦੁਆਰੇ ਜਾਂਦੇ ਜਾਂ ਕਿਸੇ ਵੀ ਵਿੱਚ ਪ੍ਰਚਾਰਕ ਨੂੰ ਸੁਣਦੇ ਹਾਂ, ਉਹ ਧੰਨ ਧੰਨ ਕਰੀ ਜਾਂਦਾ, ਧੰਨ ਗੁਰੂ ਨਾਨਕ, ਧੰਨ ਗੁਰੂ ਗ੍ਰੰਥ ਸਾਹਿਬ। ਹੁਣ ਉਹ ਜਿਹੜੀ ਦਾਦ ਦੇ ਰਿਹਾ ਹੈ, ਦਾਦ ਦਾ ਮਤਲਬ ਖੁਸ਼ਾਮਦੀ ਕਰ ਰਿਹਾ ਹੈਗਾ। ਖੁਸ਼ਾਮਦ ਕਰਨ ਨਾਲ ਕੋਈ ਪਹੁੰਚਣ ਵਾਲਾ ਨਹੀਂ ਹੈਗਾ। ਇਹ ਤਾਂ ਜਿਹੜਾ ਬੁੱਝੂਗਾ ਆਪਣੇ ਧਿਆਨ ਦੇ ਨਾਲ ਗੁਰਬਾਣੀ, ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖੀ ਅਕਥ ਕਹਾਣੀ। ਇਹ ਤਾਂ ਅਕਥ ਕਹਾਣੀ ਹੈਗੀ ਆ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਦੇ ਦੇ ਆਖੇ ਸਭ ਕੋਏ ਜੈ ਭਾਵੇ ਤਾਂ ਦੇ, ਗੁਰੂ ਦੁਆਰੇ ਦੇਵ ਸੀ ਤਿਖਾ ਨਿਵਾਰੇ ਸੋਏ। ਸਾਰੇ ਕਹਿੰਦੇ ਮੈਨੂੰ ਵੀ ਗਿਆਨ ਮਿਲ ਜਾਵੇ, ਮੈਨੂੰ ਵੀ ਗਿਆਨ ਮਿਲ ਜਾਵੇ। ਜਿੱਥੇ ਗਿਆਨ ਮਿਲਦਾ ਹੈ ਉੱਥੇ ਤਾਂ ਜਾਂਦੇ ਨਹੀਂ ਹੈਗੇ, ਕਿਉਂਕਿ ਗਿਆਨ ਜਿਹੜਾ ਮਿਲਣਾ ਗੁਰਬਾਣੀ ਦੇ ਸ਼ਬਦ ਦੀ, ਗੁਰਬਾਣੀ ਦੇ ਉਪਦੇਸ਼ ਦੀ ਵਿਚਾਰ ਕਰਨ ਵਿੱਚੋਂ ਮਿਲਣਾ ਹੈਗਾ।
ਇਸੇ ਤਰ੍ਹਾਂ Sukhmani Sahib ਵਿੱਚ ਵੀ ਬਚਨ ਆਇਆ ਹੈ ਕਿ ਕਾਹੂ ਬੋਲ ਨਾ ਪਹੁੰਚਤ ਪ੍ਰਾਨੀ, ਅਗੰਮ ਅਗੋਚਰ ਪ੍ਰਭ ਨਿਰਬਾਨੀ। ਹੁਣ ਜਿਹੜਾ ਪ੍ਰਭ ਹੈਗਾ, ਆਪਣਾ ਜਿਹੜਾ ਮੂਲ ਹੈ, ਉਹ ਨਿਰਬਾਣੀ ਹੈਗਾ, ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈਗਾ, ਅਗੰਮ ਗੋਚਰ ਹੈਗਾ। ਅਗੰਮ ਦਾ ਮਤਲਬ ਹੁੰਦਾ ਜਿਹੜੀ ਸਾਡੀ ਗਮਤਾ ਤੋਂ ਪਰੇ ਦੀ ਗੱਲ, ਸਾਡੀ ਪਹੁੰਚ ਤੋਂ ਪਰੇ ਦੀ ਗੱਲ। ਅਗੋਚਰ ਵੀ ਹੈਗਾ, ਉਸ ਤੋਂ ਅੱਗੇ ਉਸ ਤੋਂ ਅੱਗੇ ਵਾਲੀ ਗੱਲ ਹੈਗੀ ਆ ਕਿ ਉਹ ਆਪਣੀ ਪਕੜ ਤੋਂ ਪਰੇ ਦੀ ਗੱਲ ਹੈਗੀ ਆ। ਹੁਣ ਕਹਿੰਦੇ ਉਹਨੂੰ ਤਾਂ ਕਿਸੇ ਬੋਲ ਨਾ ਆਪਾਂ ਉਹਦੇ, ਜੇ ਆਪਾਂ ਬੋਲੀ ਵਾਹਿਗੁਰੂ ਵਾਹਿਗੁਰੂ ਬੋਲ ਰਿਹਾ, ਕੋਈ ਰਾਮ ਰਾਮ ਕਰ ਰਿਹਾ, ਕੋਈ ਅੱਲਾ ਅੱਲਾ ਕਰ ਰਿਹਾ। ਹੁਣ Sukhmani Sahib ਬਹੁਤ ਜ਼ਿਆਦਾ ਲੋਕ ਪੜ੍ਹਦੇ ਹੈਗੇ ਆ, Sukhmani Sahib ਸੁਸਾਇਟੀਆਂ ਵੀ ਬਣੀਆਂ ਹਨ, ਪਰ ਕਦੀ ਉਹਨਾਂ ਨੇ ਇਹ ਵਿਚਾਰਦੇ ਨਹੀਂ ਕਿ ਗੁਰਬਾਣੀ ਕਹਿੰਦੀ ਕੀ ਹੈ। Sukhmani Sahib ਕਹਿ ਰਹੀ ਹੈ ਕਿ ਕਾਹੂ ਬੋਲ ਨਾ ਪਹੁੰਚਤ ਪ੍ਰਾਣੀ। ਸਾਰੇ ਧਿਆਨ ਨਾਲ ਸੁਣੋ, ਇਹਨੂੰ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਇਹਦਾ ਮਤਲਬ ਕੀ ਹੋਇਆ ਕਿ ਕਹਿੰਦੇ ਕਿਸੇ ਬੋਲ ਦੇ ਨਾਲ ਤੁਸੀਂ ਸੱਚ ਨੂੰ ਸਮਝ ਨਹੀਂ ਸਕਦੇ, ਉੱਥੇ ਤੱਕ ਪਹੁੰਚ ਨਹੀਂ ਸਕਦੇ, ਤਾਂ ਫਿਰ ਪਹੁੰਚਣਾ ਕਿੱਦਾਂ ਹੈਗਾ? ਹੁਣ ਜੇ ਇਸੇ ਕਰਕੇ ਜੇ ਆਪਾਂ ਸਾਰੇ ਬਾਣੀ ਨੂੰ ਪੜ੍ਹ ਰਹੇ ਹਾਂ ਪਰ ਉਹਨੂੰ ਸਮਝਦੇ ਤਾਂ ਹੈਗੇ ਨਹੀਂ। ਜਿਹੜੀ ਸਮਝ ਆ, ਸਮਝ ਦੇ ਨਾਲ ਹੀ ਉੱਥੇ ਤੱਕ ਪਹੁੰਚਿਆ ਜਾ ਸਕਦਾ ਹੈ। ਦਰਸ਼ਨ ਦਾ ਮਤਲਬ ਹੁੰਦਾ ਜੇ ਆਪਾਂ ਨੂੰ ਸਮਝ ਆਈ ਆ, ਜੇ ਸਮਝ ਆਈ ਆ ਤਾਂ ਦਰਸ਼ਨ ਹੈਗਾ। ਅੰਤਰੀ ਪ੍ਰੇਮ ਪ੍ਰਾਪਤੀ ਦਰਸ਼ਨ। ਜੇ ਅੰਦਰ ਗੁਰਬਾਣੀ ਲਈ ਪ੍ਰੇਮ ਪੈਦਾ ਹੋਇਆ, ਹੁਕਮ ਲਈ ਭਾਣਾ ਮੰਨਣ ਲਈ ਪ੍ਰੇਮ ਪੈਦਾ ਹੋਇਆ ਕਿ ਮੈਂ ਭਾਣੇ ਵਿੱਚ ਚੱਲਣਾ ਹੈਗਾ, ਤਾਂ ਦਰਸ਼ਨ ਹੈਗੇ ਆ। ਗੁਰਬਾਣੀ ਸੋ ਪ੍ਰੀਤ ਸੋ ਪਰਸਨ। ਜੇ ਗੁਰਬਾਣੀ ਨਾਲ ਪ੍ਰੀਤ ਹੈਗੀ ਆ, ਪ੍ਰੀਤ ਜੇ ਕਿਸੇ ਨਾਲ ਹੋਵੇ ਤਾਂ ਆਪਾਂ ਉਹਦੀ ਗੱਲ ਮੰਨਦੇ ਹਾਂ, ਉਹਦੇ ਅਨੁਸਾਰ ਚੱਲਦੇ ਹੈਗੇ, ਤੇ ਤਾਂ ਪ੍ਰੀਤ ਹੈਗੀ ਹੈ। ਜੇ ਆਪਾਂ ਉਹਨੂੰ ਜਦੋਂ ਮਿਲਦਾ ਉਦੋਂ ਬੜੀ ਜੱਫੀ ਪਾ ਕੇ ਮਿਲਦੇ, ਬਾਅਦ 'ਚ ਗਾਲਾਂ ਕੱਢਦੇ, ਉਹ ਪ੍ਰੀਤ ਨਹੀਂ ਹੈਗੀ, ਉਹ ਪ੍ਰੇਮ ਨਹੀਂ ਹੈਗਾ। ਇਸ ਕਰਕੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਕਰਦਾ ਹੈ, ਸੱਚ ਨੂੰ ਭਾਣੇ ਵਿੱਚ ਚੱਲਦਾ ਹੈ, ਉਹਨੂੰ ਹੀ ਸੱਚ ਦੀ ਸਮਝ ਆਉਂਦੀ ਹੈ, ਹੋਰ ਦੂਜੇ ਨੂੰ ਨਹੀਂ ਕੋਈ। ਜਿਵੇਂ ਆ ਕਿਹਾ ਗਿਆ ਕਿ ਦਾਦੀ ਦਾਦ ਨਾ ਪਹੁੰਚਣ ਹਾਰਾ, ਚੁੱਪ ਨਿਰਨੋ ਪਾਇਆ ਰੇ, ਮਾਲ ਦਲੀਚੇ ਬੈਠੀ ਲੈ ਮਿਰਤਕ, ਨੈਣ ਦਿਖਾਲਣ ਧਾਇਆ ਰੇ। ਕਹਿੰਦੇ ਜਿਹੜੀਆਂ ਦਾਦਾਂ ਦੇਣ ਦੇ ਨਾਲ, ਖੁਸ਼ਾਮਦੀ ਕਰਨ ਦੇ ਨਾਲ ਸੱਚ ਦੀ ਸਮਝ ਨਹੀਂ ਆ ਸਕਦੀ ਹੈਗੀ, ਕਿਉਂਕਿ ਸੱਚ ਦੀ ਸਮਝ ਗੁਰਬਾਣੀ ਨੂੰ ਸਮਝਣ ਨਾਲ ਆਉਣੀ ਹੈਗੀ ਹੈ। ਜਿਹੜਾ ਧਿਆਨ ਦੇ ਨਾਲ ਆਪਣੇ ਮੂਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਸ਼ਬਦ ਦੀ ਵਿਚਾਰ ਕਰਦਾ, ਉਹ ਉਹਨੂੰ ਇਹਦੀ ਸਮਝ ਆਉਂਦੀ ਆ। ਮਾਲ ਦਲੀਚੇ ਬੈਠੀ ਲੈ ਮਿਰਤਕ। ਹੁਣ ਜਿੰਨੇ ਵੀ ਪ੍ਰਚਾਰਕ ਹੈਗੇ ਆ, ਸੱਚ ਦਾ ਤਾਂ ਗਿਆਨ ਹੈ ਨਹੀਂ ਗਾ, ਪਰ ਬੜੇ ਉੱਥੇ ਦਾਅਵੇ ਕਰਦੇ ਆ। ਗੁਰਬਾਣੀ ਦੀ ਵਿਆਖਿਆ ਦੀ ਬਜਾਏ ਹੋਰ ਸਾਖੀਆਂ ਸੁਣਾਉਂਦੇ ਆ, ਹੋਰ ਗੁਰਬਾਣੀ ਦੇ ਅਰਥ ਉਲਟ ਕਰ ਕਰਕੇ ਦੱਸਦੇ ਆ। ਕਹਿੰਦੇ ਮਾਲ ਦਲੀਚੇ ਬੈਠੀ ਲੈ ਮਿਰਤਕ। ਹੁਣ ਕਿਉਂਕਿ ਉਹ ਪੈਸੇ ਵੀ ਉਹਨਾਂ ਨੂੰ ਚੜ੍ਹਦੇ ਹੈਗੇ ਆ ਨਾ, ਅੰਦਰ ਤਾਂ ਉਹ ਕੀ ਹੈ, ਸਰੀਰ ਨਾਲ ਜੁੜੇ ਹੈਗੇ ਆ, ਸਰੀਰ ਨਾਲ ਜੁੜੇ ਹੋਣ ਕਰਕੇ ਸਰੀਰ ਦੇ ਗਿਆਨ ਦੀ ਗੱਲ ਕਰਦੇ ਆ। ਤੇ ਸਾਰਾ ਜਿਹੜਾ ਗੁਰਬਾਣੀ ਦਾ ਉਪਦੇਸ਼, ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਵਿਧਾ ਅੰਤਰ ਮਰੇ। ਆਤਮਾ ਪਰਾਤਮਾ ਦੀ ਤਾਂ ਜਾਣਕਾਰੀ ਨਹੀਂ ਹੈਗੀ। ਬੈਠੀ ਲੈ ਮਿਰਤਕ, ਮਿਰਤਕ ਦਾ ਮਤਲਬ ਕਿ ਜਿਹੜਾ ਮਿਰਤ ਮੜਾ ਜਿਹੜਾ ਸਰੀਰ ਹੈ, ਸਰੀਰਾਂ ਦੀ ਗੱਲ ਕਰਦੇ ਹੈਗੇ ਆ।
ਤੇ ਸਰੀਰਾਂ ਦੀ ਗੱਲ ਕਰਦੇ ਕਰਕੇ ਹੋਣ ਕਰਕੇ ਉਹ ਅਸਲ ਵਿੱਚ ਤਾਂ ਮਿਰਤਕ ਹੈਗੇ ਆ। ਅਤਿ ਸੁੰਦਰ ਕੁਲੀਨ ਚਤਰ ਪੰਡਤ ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਜੇ ਕੋਈ ਬੜਾ ਸੁੰਦਰ ਕੁਲੀਨ ਹੋਵੇ, ਚਤਰ ਹੋਵੇ, ਪੰਡਤ ਹੋਵੇ, ਇਹ ਸਾਰੇ ਚਤਰ ਵੀ ਹੈਗੇ, ਕੁਲੀਨ ਵੀ ਹੈ, ਪੰਡਤ ਵੀ ਹੈਗੇ ਆ। ਮੁਖ ਗਿਆਨੀ ਧਨਵੰਤ, ਅੰਦਰ ਗਿਆਨ ਵੀ ਹੋਵੇ, ਮੁੱਖ ਗਿਆਨੀ ਹੈਗੇ ਆ, ਪ੍ਰੀਤ ਨਹੀਂ ਹੈਗੀ ਅੰਦਰ, ਤੇ ਉਹਨੂੰ ਗਿਆਨ ਨੂੰ ਥੋੜ੍ਹਾ ਬਹੁਤਾ ਸਮਝਦੇ ਵੀ ਹੋਣ। ਕਹਿੰਦੇ ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵਾਨ, ਜੇ ਆਪਣੇ ਮੂਲ ਨੂੰ ਨਹੀਂ ਜਾਣਦੇ, ਉਹਦੇ ਨਾਲ ਪ੍ਰੀਤ ਨਹੀਂ ਹੈਗੀ ਤਾਂ ਇਹ ਮਿਰਤਕ ਹੈਗੇ। ਇਸ ਤਰ੍ਹਾਂ ਇਹ ਜਿੰਨੇ ਵੀ ਪ੍ਰਚਾਰਕ ਹੈ, ਜਿਹੜਾ ਸੱਚ ਗੁਰਬਾਣੀ ਦੇ ਉਪਦੇਸ਼ ਤੋਂ ਬਗੈਰ, ਪੱਕੀ ਬਾਣੀ ਤੋਂ ਬਗੈਰ ਕੱਚੀ ਬਾਣੀ ਦੀ ਗੱਲ ਕਰਦੇ ਹਨ, ਸਰੀਰਾਂ ਦੀ ਗੱਲ ਕਰਦੇ ਹਨ, ਨਿਰਾਕਾਰ ਨੂੰ ਛੱਡ ਕੇ ਸਰੀਰਾਂ ਦੀ ਗੱਲ ਕਰਦੇ ਆ, ਸਾਰੇ ਮਿਰਤਕ ਹੈਗੇ ਆ। ਤੇ ਬੜੇ ਸੁੰਦਰ ਸੁੰਦਰ ਦਲੀਚਿਆਂ 'ਤੇ ਬੈਠ ਕੇ ਇਹ ਇਹ ਜਿਹੜੇ ਮਿਰਤਕ ਹੈਗੇ ਆ, ਇਹ ਦੂਸਰਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, ਨੈਣ ਦਿਖਾਲਣ ਧਾਰੇ। ਨੈਣ ਜਿਹੜੇ ਹੈਗੇ ਉਹ ਅੰਦਰਲੇ ਨੈਣ ਹੈਗੇ, ਅੰਦਰ ਇਹਨਾਂ ਦੇ ਜਿੱਦਾਂ ਦਾ ਗਿਆਨ ਹੈ ਉੱਦਾਂ ਦਾ ਗਿਆਨ ਇਹ ਬਾਹਰ ਦੂਸਰਿਆਂ ਨੂੰ ਦੇ ਰਹੇ, ਉੱਦਾਂ ਦਾ ਭਰਮ 'ਚ ਪਾ ਰਹੇ ਹੈਗੇ ਆ। ਸੋਈ ਅਜਾਣ ਕਹੇ ਮੈਂ ਜਾਣਾ, ਜਾਣਨ ਹਾਰ ਨਾ ਛਾਨਾ ਰੇ, ਕਹੋ ਨਾਨਕ ਗੁਰ ਅਮਿਓ ਪਿਆਇਆ, ਰਸਕ ਰਸਕ ਬਿਗਸਾਨਾ ਰੇ। ਕਹਿੰਦੇ ਜਿਹੜੇ ਅਜਾਣ ਹੈਗੇ ਆ ਉਹੀ ਕਹਿ ਰਿਹਾ ਕਿ ਮੈਂ ਜਾਣਾ ਹੈ, ਪਰ ਜਿਹੜਾ ਜਾਣਨਹਾਰ ਆ ਉਹਨੂੰ ਤਾਂ ਉਹਦੀ ਤਾਂ ਇਹਨਾਂ ਨੂੰ ਸਮਝ ਨਹੀਂ ਹੈਗੀ। ਕਹੋ ਨਾਨਕ ਗੁਰ ਅਮਿਓ ਪਿਆਇਆ, ਰਸਕ ਰਸਕ ਬਿਗਸਾਨਾ ਰੇ। ਹੁਣ ਜਿਹਦੇ 'ਤੇ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਜਗਿਆਸੂ ਤੇ ਗੁਰਮੁਖ ਤੇ, ਜਿਹੜਾ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨਦਾ, ਭਾਣੇ ਵਿੱਚ ਚੱਲਦਾ, ਹੁਕਮ ਵਿੱਚ ਚੱਲਦਾ ਹੈ, ਮੰਨੇ ਹੁਕਮ ਸਭੇ ਗੁਣ ਗਿਆਨ, ਜਿਹੜਾ ਹੁਕਮ ਨੂੰ ਮੰਨਦਾ ਉਹਨੂੰ ਸਾਰੇ ਗੁਣਾਂ ਦੀ ਗਿਆਨ ਜਾਣਕਾਰੀ ਹੋ ਜਾਂਦੀ ਹੈ। ਤੇ ਉਹ ਜਿਹੜਾ ਹੈਗਾ ਕਹੋ ਨਾਨਕ, ਕਹਿੰਦੇ ਗੁਰ ਅਮਿਓ ਪਿਆ, ਜਿਹੜਾ ਗਿਆਨ ਹੈਗਾ ਉਹਨੂੰ ਗਿਆਨ ਦੀ ਸਮਝ ਆ ਜਾਂਦੀ ਹੈ, ਤੇ ਉਹ ਗਿਆਨ ਦੀ ਵਿਆਖਿਆ ਕਰ ਕਰਕੇ ਗਿਆਨ ਨੂੰ ਸਮਝ ਸਮਝ ਕੇ ਤੇ ਆਪ ਜਪੇ ਅਵਰਾ ਨਾਮ ਜਪਾਏ, ਉਹ ਆਪ ਵੀ ਸਮਝਦਾ, ਦੂਸਰਿਆਂ ਨੂੰ ਸਮਝਾਉਂਦਾ ਹੈ। ਇਸ ਤਰ੍ਹਾਂ ਰਸਕ ਰਸਕ ਬਿਗਸਾਨਾ ਰੇ, ਇਹ ਜਦੋਂ ਉਹ ਰਸ ਲੈ ਲੈ ਕੇ ਫਿਰ ਇਹ ਗੁਰਬਾਣੀ ਦੀ ਗੱਲ ਨੂੰ ਦੂਸਰਿਆਂ ਤੱਕ ਸਮਝਾਉਂਦਾ, ਉਹਦੇ ਨਾਲ ਉਹਨੂੰ ਅੰਦਰ ਮਨ ਖਿੜਿਆ ਹਰਿਆ ਬਾਗ ਆਪਣਾ ਵੀ ਹੁੰਦਾ ਹੈ, ਤੇ ਜਿਹੜਾ ਦੂਸਰਾ ਵੀ ਬਾਹਰ ਕੋਈ ਇਹਨੂੰ ਸਮਝ ਲਏਗਾ ਉਹਦਾ ਵੀ ਜਿਹੜਾ ਨਾਨਕ ਭਗਤਾਂ ਸਦਾ ਵਿਗਾਸ, ਜਿਹੜੇ ਨਾਨਕ ਜੀ ਕਹਿੰਦੇ ਜਿਹੜੇ ਸੱਚ ਦੇ ਭਗਤ ਹੁੰਦੇ ਉਹਨਾਂ ਦੇ ਹਿਰਦੇ ਵਿੱਚ ਸਦਾ ਹੀ ਵਿਗਾਸ ਰਹਿੰਦਾ ਹੈ। ਸਦਾ ਵਿਗਾਸ ਕਿਉਂ ਰਹਿੰਦਾ ਹੈ? ਕਿਉਂਕਿ ਉਹ ਗੁਰਬਾਣੀ ਦੇ ਸ਼ਬਦ ਨਾਲ ਜੁੜੇ ਰਹਿੰਦੇ। ਗੁਰਬਾਣੀ ਦਾ ਸ਼ਬਦ ਹੀ ਇੱਕੋ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸੱਚ ਹੈ, ਜਿਹੜਾ ਆਪਣੇ ਮਨ ਨੂੰ ਪ੍ਰੈਜ਼ੈਂਟ ਵਿੱਚ ਲਿਆ ਸਕਦਾ ਹੈ। ਹੋਰ ਕੋਈ ਆ ਜਿਹੜਾ ਮੈਡੀਟੇਸ਼ਨਾਂ ਜਿਹੜੀਆਂ ਜਿੰਨੀਆਂ ਵੀ ਕਰਦੇ ਆ ਉਹਦੇ ਨਾਲ ਇਹ ਜਿਹੜਾ ਕਹਿੰਦੇ ਜੇ ਅੰਦਰੋਂ ਜਿਹੜਾ ਮਨ ਚੁੱਪ ਨਹੀਂ ਕੀਤਾ, ਜੇ ਬਾਹਰੋਂ ਤੁਸੀਂ ਅੱਖਾਂ ਬੰਦ ਕਰਕੇ ਬੈਠ ਵੀ ਜਾਂਦੇ ਆ ਤਾਂ ਵੀ ਮਨ ਜਿਹੜਾ ਬਾਹਰ ਭੱਜਿਆ ਫਿਰਦਾ ਹੈਗਾ। ਉਹਨੂੰ ਅੰਦਰ ਲਿਆਉਣ ਦਾ ਇੱਕੋ ਇੱਕ ਤਰੀਕਾ ਹੈਗਾ, ਇਹਨੂੰ ਸਮਝਣ ਵਿੱਚ ਲਾ ਦਿਓ। ਜੇ ਸਮਝਣ ਵਿੱਚ ਲੱਗ ਜਾਏਗਾ ਤਾਂ ਇਹਨੂੰ ਆਨੰਦ ਆਉਣਾ ਸ਼ੁਰੂ ਹੋ ਜਾਏਗਾ, ਤੇ ਉਹਦੇ ਨਾਲ ਫਿਰ ਇਹ ਇਹਨੂੰ ਪਤਾ ਲੱਗ ਜਾਂਦਾ ਕਿ ਜੇ ਕਿਸੇ ਨੂੰ ਪਤਾ ਲੱਗ ਜਾਏ ਕਿ ਮੇਰਾ ਆਰਾਮ ਜਿਹੜਾ ਹੈਗਾ, ਮੈਨੂੰ ਜਿਹੜੀ ਜਿਹੜਾ ਸਰੀਰ ਆ, ਚਲੋ ਮੰਨ ਲਓ ਕਿਸੇ ਦਾ ਸਰੀਰ ਹੈ ਕੋਈ ਗੋਲੀ ਖਾ ਕੇ ਠੀਕ ਹੁੰਦਾ ਹੈ, ਤੇ ਜਿਹੜਾ ਮਨ ਹੈਗਾ, ਮਨ ਕਿਉਂਕਿ ਸੂਖਸ਼ਮ ਹੈਗਾ, ਤੇ ਇਹਨੂੰ ਸੱਚ ਦਾ ਗਿਆਨ ਜੇ ਲੈਣ ਨਾਲ ਇਹ ਠੀਕ ਹੁੰਦਾ ਹੈ, ਸ਼ਾਂਤ ਹੁੰਦਾ, ਤੇ ਫਿਰ ਕਿਉਂ ਨਹੀਂ ਗੁਰਬਾਣੀ ਦੇ ਉਪਦੇਸ਼ ਨੂੰ ਸਮਝਿਆ ਜਾਵੇ, ਉਹਦੀ ਵਿਚਾਰ ਕੀਤੀ ਜਾਵੇ।
ਉਹਦੀ ਵਿਚਾਰ ਦੇ ਨਾਲ ਹੀ, ਕਿਉਂਕਿ ਇਹਦਾ ਜਿਹੜਾ ਅਸਲੀ ਘਰ ਹੈਗਾ, ਮਨ ਜਿਹੜਾ ਹੈਗਾ, ਮਨ ਤੂੰ ਜੋਤ ਸਰੂਪ ਹੈ, ਜੋਤ ਦਾ ਸਰੂਪ ਹੈਗਾ, ਜੋਤ ਰੂਪ ਹੈਗਾ। ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣਨਾ, ਆਪਣਾ ਮੂਲ ਪਛਾਣ। ਜੇ ਆਪਾਂ ਆਪਣੇ ਮੂਲ ਨੂੰ ਪਛਾਣ ਲਵਾਂਗੇ, ਮੂਲ ਪਛਾਣੇ ਤੋ ਸੋ ਜਾਣੇ, ਜੇ ਮੂਲ ਨੂੰ ਪਛਾਣ ਲੱਗੇ ਤਾਂ ਇਹਨੂੰ ਪਤਾ ਲੱਗ ਜਾਏਗਾ ਵੀ ਤੇਰਾ ਸੌ ਕੌਣ ਹੈਗਾ। ਮੂਲ ਪਛਾਣੇ ਤੋ ਸੋ ਜਾਣੇ, ਜਨਮ ਮਰਨ ਕੀ ਸੋਝੀ ਹੋਏ। ਉਹਨੂੰ ਪਛਾਣ ਲੱਗਾ ਫਿਰ ਇਹਨੂੰ ਜਨਮ ਮਰਨ ਦੀ ਸੋਝੀ ਹੋ ਜਾਂਦੀ ਕਿ ਜਿਹੜਾ ਜੰਮਦਾ ਮਰਦਾ ਕੀ ਹੈ, ਅਗਿਆਨਤਾ ਦੇ ਕਰਕੇ, ਆਪਣੇ ਅੰਦਰ ਭਰਮ ਹੋਣ ਕਰਕੇ ਇਹ ਜਨਮ ਹੈਗਾ। ਜਿੰਨਾ ਚਿਰ ਅੰਦਰ ਭਰਮ ਹੈ ਉਨਾ ਚਿਰ ਜੰਮਦਾ ਮਰਦਾ ਰਹੇਗਾ, ਪਰ ਜਿੱਦਾਂ ਜਿੱਦਾਂ ਇਹ ਗਿਆਨ ਲੈਂਦਾ ਜਾਏਗਾ ਇਹਦਾ ਜੰਮਣ ਮਰਨ ਫਿਰ ਕੱਟਿਆ ਜਾਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।